ਚੋਰੀ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਚਾਰੇ ਪਾਸੇ ਦਹਿਸ਼ਤ ਮਚਾਈ ਹੋਈ ਹੈ। ਆਏ ਦਿਨ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ, ਕਿਸੇ ਨਾ ਕਿਸੇ ਪਿੰਡ ਦੇ ਵਿੱਚ ਚੋਰੀ ਦੀਆਂ ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ। ਜੇਕਰ ਗੱਲ ਹੁਸ਼ਿਆਰਪੁਰ ਦੀ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਚੋਰੀ ਦੀਆਂ ਘਟਨਾਵਾਂ ਦਾ ਸਿਲਸਿਲਾ ਲਗਾਤਾਰ ਚੱਲਦਾ ਨਜ਼ਰ ਆ ਰਿਹਾ ਹੈ ਤੇ ਪੁਲਿਸ ਦੇ ਹੱਥ ਹਲੇ ਵੀ ਖਾਲੀ ਦੇ ਖਾਲੀ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ ਚੋਰੀ ਅਤੇ ਲੁੱਟ ਦੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਹੋ ਰਿਹਾ, ਜਿਸ ਦੇ ਕਰਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਤਾਜ਼ਾ ਮਾਮਲਾ ਇੱਕ ਵਾਰ ਫਿਰ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਦੇ ਵੱਲੋਂ ਮੁਹੱਲਾ ਬਸੀ ਖਵਾਜੂ ਦੇ ਵਿੱਚ ਜੈ ਸ਼੍ਰੀ ਦੁਰਗਾ ਮਾਤਾ ਦੇ ਮੰਦਿਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਮੰਦਿਰ ਦੇ ਵਿੱਚ ਤੋੜ ਭੰਨ ਕਰਕੇ ਗਹਿਣੇ ਅਤੇ ਪੈਸੇ ਚੋਰੀ ਕਰਕੇ ਫਰਾਰ ਹੋ ਗਏ, ਜਿਹਦੇ ਚੱਲਦੇ ਸ਼ਰਧਾਲੂਆਂ ਤੇ ਪੁਜਾਰੀਆਂ ਨੇ ਕਿਹਾ ਕਿ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇ।
क्या नाम है इस मंदिर का?
श्री दुर्गा माता मंदिर।
क्या हुआ है?
जब छह बजे मंदिर खोले तो मेन गेट लगी हुई थी, दो सेटर था, एक सेटर में जिंदा नहीं था। तो मैंने जो है ना जिंदा देख करके थोड़ा सा मेरे को डर हो गया कि कोई टोटका टोटका किया। फिर मैंने दूसरा जिंदा देखा, शिव जी का पड़ी हुई है। फिर माता मंदिर का जिंदा वहीं पर पड़ी हुई थी। तो मेरे को जो है ना थोड़ा सा हम बगल में थे जीत ठाकुर, उनको हम संदेशा दिए तो आकर के देखे हैं तो बोलते हैं पंडित जी ये तो जिंदा गिरा हुआ। तो फिर मैंने एक सेटर खोला, फिर हनुमान जी के पास जो है ना गला पूरा पड़ा है। मेरा जो है ना खजाना खुजाना में से पैसे तो नहीं थे, लेकिन भान भून थे दो तीन सौ रुपये का, वो ले गया है। फिर माता मंदिर का जो है ना वो गला तोड़ा हुआ, राम दरबार का तो गला ही ले गया। फिर इसके बाद जो है ना बोले कि हम किस किस को बतावे, तो मेरे को घबरा गए हम। ये लोग आपस में जो है ना आप सबको बताया, मैंने किसी को नहीं बताया। फिर शिव जी का डेढ़ किलो का चांदी का परत था, ये जो है ना डेढ़ साल की लगी हुई थी, इसको जो है ना उखाड़ करके ले गया, नाग देवता को तोड़ दिया।
तो शिव जी का क्या ले गए?
ठीक है।
ਇਹ ਦੁਰਗਾ ਮਾਤਾ ਮੰਦਿਰ ਜਿਹੜਾ ਕਿ ਬੱਸੀ ਖਵਾਜੂ ਦੇ ਵਿੱਚ ਸਥਿਤ ਹੈ, ਇਹ ਆਪਣਾ ਕਾਫੀ ਪ੍ਰਾਚੀਨ ਟਾਈਮ ਤੋਂ ਚੱਲ ਰਿਹਾ ਹੈ। ਇਹਦੇ ਵਿੱਚ ਆਪਣਾ ਇਸ ਨੂੰ ਬਣਾਏ ਨੂੰ ਆਪਣਾ ਕੋਈ ਪੰਦਰਾਂ ਵੀਹ ਸਾਲ ਹੋ ਚੱਲੇ ਨੇ ਤੇ ਇਸ ਦੇ ਵਿੱਚ ਆਪਣਾ ਪਹਿਲਾਂ ਇੱਥੇ ਕੂੜੇ ਦਾ ਡੰਪ ਹੁੰਦਾ ਸੀਗਾ ਤੇ ਆਪਣਾ ਮਹਿੰਦਰਪਾਲ ਐਮਸੀ ਹੁੰਦੇ ਸੀ ਉਦੋਂ, ਤੇ ਉਹਨਾਂ ਦੇ ਐਫਰਟਸ ਦੇ ਨਾਲ ਇੱਥੇ ਆਪਣਾ ਜੇਸੀਬੀ ਨਾਲ ਸਾਰਾ ਕੂੜਾ ਚੁਕਵਾਉਣ ਤੋਂ ਬਾਅਦ ਆਪਣਾ ਕੁਝ ਸਹਿਯੋਗੀਆਂ ਨੇ ਮਿਲ ਕੇ ਕੂੜਾ ਵੀ ਚੱਕਿਆ। ਤੇ ਅੱਜ ਕੁਝ ਸਹਿਯੋਗੀ ਇਹ ਕਹਿ ਰਹੇ ਨੇ ਕਿ ਆਪਣਾ ਅਸੀਂ ਬਾ- ਬਾਲਟੀਆਂ ਨਾਲ ਲੈ ਲਿਆ ਕੇ ਕੂੜਾ ਚੱਕਿਆ, ਪਰ ਐਸਾ ਨਹੀਂ ਸੀ। ਜੇਸੀਬੀ ਆਈ ਸੀ ਕਿ ਬਕਾਇਦਾ ਕਮੇਟੀ ਦੇ ਮਦਦ ਨਾਲ ਇਹ ਸਾਰਾ ਕੂੜਾ ਇੱਥੋਂ ਚੁੱਕਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਇਸ ਮੰਦਿਰ ਦਾ ਨਿਰਮਾਣ ਕਰਵਾਇਆ ਗਿਆ ਸੀ। ਇਹ ਦੁਰਗਾ ਮਾਤਾ ਮੰਦਿਰ ਦੇ ਵਿੱਚ ਸਭ ਤੋਂ ਪਹਿਲੀ ਮੂਰਤੀ ਇੱਥੇ ਦੁਰਗਾ ਮਾਤਾ ਦੀ ਸਥਾਪਿਤ ਹੋਈ ਸੀਗੀ ਤੇ ਉਸ ਤੋਂ ਬਾਅਦ ਇਸ ਮੰਦਿਰ ਨੂੰ ਇੰਨੇ ਚਰਕਮਨ ਲੱਗੇ ਕਿ ਆਪਣਾ ਅੱਗੇ ਦੀ ਗਾਂਹ ਦੀ ਗਾਂਹ ਇਹ ਮੰਦਰ ਮੰਦਿਰ ਵੱਧਦਾ ਹੀ ਗਿਆ। ਤੇ ਉਸ ਤੋਂ ਬਾਅਦ ਆਪਣਾ ਅੱਜ ਸੁ- ਦੁਰਭਾਗਯਪੂਰਨ ਗੱਲ ਸੁ- ਸੁਣਨ ਨੂੰ ਮਿਲੀ ਕਿ ਮੰਦਿਰ 'ਚ ਚੋਰੀ ਹੋ ਗਈ ਹੈ। ਤੇ ਆਪਾਂ ਤਾਂ ਹੁਣ ਜਦੋਂ ਸੁਣਿਆ ਤਾਂ ਆਪਾਂ ਇੱਕਦਮ ਦੰਗ ਰਹਿ ਗਏ। ਸਾਡਾ ਘਰ ਸਾਹਮਣੇ ਆ ਤੇ ਸਾਨੂੰ ਹੁਣ ਪਤਾ ਲੱਗਿਆ ਕਿ ਇੱਥੇ ਤਾਂ ਚੋਰੀ ਹੋ ਗਈ ਹੈ ਤੇ ਅਸੀਂ ਆਏ ਹਾਂ ਤੇ ਦੇਖਿਆ ਤੇ ਇੱਥੇ ਕਾਫੀ ਕੁਝ ਸਮਾਨ ਬਿਖਰਿਆ ਪਿਆ ਮੰਦਿਰ ਦਾ, ਸ਼ਿਵਲਿੰਗ ਦਾ ਉੱਪਰਲਾ ਛੱਤਰ ਵੀ, ਪਲੱਸ ਆਪਣਾ ਉਸ ਤੋਂ ਇਲਾਵਾ ਗੱਲੇ ਗੁੱਲੇ ਸਭ ਚੋਰੀ ਹੋਏ ਹੋਏ ਨੇ।
ਜੈ ਮਾਤਾ ਦੀ। ਦੁਰਗਾ ਮਾਤਾ ਮੰਦਿਰ ਦੇ ਵਿੱਚ ਅੱਜ ਖਵਾਜੂ ਬਸੀ ਦੇ ਵਿੱਚ ਚੋਰੀ ਹੋ ਗਈ ਆ। ਸਵੇਰੇ ਸ਼ਿਵ ਭੋਲੇ ਦੀ ਚਾਂਦੀ ਸਾਰੀ ਲਾਹ ਕੇ ਲੈ ਗਏ ਆ। ਤਿੰਨ ਗੱਲਿਆਂ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ, ਇੱਕ ਗੱਲਾ ਗਾਇਬ ਆ। ਕੁੱਲ ਤਿੰਨ ਗੱਲਿਆਂ ਦੇ ਪੈਸੇ ਗਾਇਬ ਹੋ ਗਏ ਨੇ। ਪਤਾ ਨਹੀਂ ਚੋਰ ਕਿੱਦਾਂ ਆ ਕੇ ਤੋੜ ਭੰਨ ਕਰਕੇ ਸਾਮਾਨ ਸਾਰਾ ਕੱਢ ਕੇ ਲੈ ਗਏ ਆ। ਅਸੀਂ ਸਵੇਰ ਤੇ ਪਰੇਸ਼ਾਨ ਆ। ਪੁਲਿਸ ਨੂੰ ਵੀ ਬੁਲਾਇਆ, ਮੀਡੀਆ ਵਾਲਿਆਂ ਨੂੰ ਵੀ ਬੁਲਾਇਆ ਵਾ। ਸਭ ਦੇਖ ਬਾਤ ਦੇਖ ਰਹੇ ਨੇ ਵੀ ਕੀ ਕਰਨਾ ਹੈਗਾ ਹੁਣ। ਅਸੀਂ ਸਾਰੇ ਬਹੁਤ ਪਰੇਸ਼ਾਨ ਆ। ਪੰਡਤ ਜੀ ਵੀ ਬਹੁਤ ਪਰੇਸ਼ਾਨ ਹੋਏ ਪਏ ਨੇ। ਉਹਨਾਂ ਨੇ ਸਾਨੂੰ ਸਾਰਿਆਂ ਨੂੰ ਸਵੇਰੇ ਬੁਲਾਇਆ, ਕਿਹਾ ਵੀ ਮੰਦਿਰ 'ਚ ਚੋਰੀ ਹੋ ਗਈ। ਜਿੱਦਾਂ ਹੀ ਪਤਾ ਲੱਗਾ, ਸਾਰੇ ਮਹੱਲੇ ਵਾਲੇ ਸ- ਨੱਠੇ ਆਏ ਆਪਣਾ, ਆ ਕੇ ਮੰਦਿਰ 'ਚ ਦੇਖਿਆ ਤਾਂ ਚੋਰੀ ਹੋਈ। ਬਹੁਤ ਜ਼ਿਆਦਾ ਪਰੇਸ਼ਾਨੀ ਹੋਈ।
ਕੀ ਲੈ ਗਿਆ ਜੀ ਉਹ?
ਮੰਦਿਰ ਦੇ ਵਿੱਚੋਂ ਜੀ ਸ਼ਿਵ ਭੋਲੇ ਦੇ ਅੱਗੇ ਚਾਂਦੀ ਸੀਗੀ, ਡੇਢ ਲੱਖ ਦੀ ਚਾਂਦੀ ਲੈ ਗਏ ਆ। ਗੱਲਿਆਂ ਦੇ ਵਿੱਚ ਪੈਸੇ ਕਾਫੀ ਸਾਰੇ ਸੀਗੇ ਮਹੀਨੇ ਦੇ ਇਕੱਠੇ ਹੋਏ ਹੋਏ, ਹਾਲੇ ਖੋਲੇ ਨਹੀਂ ਸੀਗੇ ਗੱਲੇ। ਗੱਲਿਆਂ 'ਚ ਵੀ ਕਾਫੀ ਪੈਸੇ ਹੋਣੇ, ਗਿਣੇ ਨਹੀਂ ਹੁਣ, ਕੁਝ ਨਹੀਂ ਕਿਹਾ ਜਾ ਸਕਦਾ ਕਿੰਨੇ ਕੁ ਹੋਣਗੇ। ਕਾਫੀ ਪੈਸੇ ਹੋ ਸਕਦੇ ਆ ਜੀ। ਹੁਣ ਜਨਮ ਅਸ਼ਟਮੀ ਦਾ ਪ੍ਰੋਗਰਾਮ ਹੋ ਕੇ ਹਟਿਆ, ਕਾਫੀ ਸੰਗਤ ਆਈ ਸੀ, ਪੈਸੇ ਕਾਫੀ ਹੋਣੇ ਆ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਭਾਜੀ, ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਮੰਦਿਰ ਦੇ ਵਿੱਚ ਚੋਰੀ ਦਾ। ਕੀ ਮਾਮਲਾ ਹੈ? ਹਾਲੇ ਤੱਕ ਤਫਤੀਸ਼ ਕੀ ਸਾਹਮਣੇ ਆਇਆ?
ਦੇਖੋ ਜੀ, ਸਵੇਰੇ ਸਾਨੂੰ ਪਤਾ ਲੱਗਾ ਵੀ ਦੁਰਗਾ ਮਾਤਾ ਦਾ ਮੰਦਿਰ ਹੈ ਬਸੀ ਖਵਾਜੂ ਵਿਖੇ, ਉੱਥੇ ਚੋਰੀ ਹੋਈ ਆ। ਅਸੀਂ ਮੌਕੇ ਤੇ ਪਹੁੰਚੇ ਆ। ਮੌਕੇ ਤੇ ਵੇਖਿਆ, ਸਾਨੂੰ ਪ੍ਰਧਾਨ ਜੀ ਮਿਲੇ ਨੇ, ਅਮਰੀਕ ਸਿੰਘ ਜੀ ਮ- ਮੰਦਿਰ ਦੇ ਪ੍ਰਧਾਨ ਨੇ, ਤੇ ਉਹਨਾਂ ਨੇ ਦੱਸਿਆ ਵੀ ਵਿੱਚ ਚੋਰੀ ਹੋਈ ਹੈ। ਇੱਕ ਗੱਲਾ ਲੈ ਕੇ ਗਏ ਨੇ, ਇੱਕ ਚਾਂਦੀ ਦਾ ਸੀ, ਆਪਣੇ ਸ਼ਿਵਲਿੰਗ ਦੇ ਆਲੇ ਦੁਆਲੇ ਚਾਂਦੀ ਦਾ ਬਣਿਆ ਹੋਇਆ ਸੀ, ਉਹ ਵੀ ਪੁੱਟ ਕੇ ਲੈ ਗਏ ਨੇ।
ਕੋਈ ਸੀਸੀਟੀਵੀ
ਬਾਕੀ ਮੰਦਿਰ ਦੇ ਸੀਸੀਟੀਵੀ ਫੁਟੇਜ ਜਿਹੜੇ ਉਹ ਸੀਸੀਟੀਵੀ ਖਰਾਬ ਨੇ ਜੀ।
ਬਾਹਰ ਕੋਈ ਸੀਸੀਟੀਵੀ?
ਹਾਂ, ਬਾਹਰ ਦੇਖ ਰਹੇ ਆ ਜੀ, ਹਲੇ ਤਫਤੀਸ਼ ਕਰ ਰਹੇ ਆ, ਫਿਰ ਦੇਖਦੇ ਹਾਂ ਜੀ, ਜੋ ਸਾਹਮਣੇ ਆਊਗਾ ਉਹ ਬਣਦੀ ਕਾਰਵਾਈ ਕੀਤੀ ਜਾਊਗੀ।
ਖੈਰ, ਦੇਖਿਆ ਜਾਵੇ ਤਾਂ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਤਾਂ ਦੇਖਣਾ ਹੋਵੇਗਾ ਕਿ ਪੁਲਿਸ ਕਦੋਂ ਚੋਰਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋਵੇਗੀ। Bureau report, Harf Punjab T V.